ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ ਤੇ ਹਾਜ਼ਰ ਹਾਂ ਅੱਜ ਆਪਾਂ ਇੱਕ ਬਹੁਤ ਹੀ ਘੈਂਟ ਜੀ ਵੀਡੀਓ ਲੈ ਕੇ। ਅੱਜ ਦੀ ਵੀਡੀਓ ਆਪਾਂ Bhaana Sidhu ਤੇ ਲੈ ਕੇ ਹਾਜ਼ਰ ਹੋਏ ਹਾਂ। ਕੀ ਆ Bhaana Sidhu ਨੇ ਆਪਣੀ ਵੀਡੀਓ ਦੇ ਵਿੱਚ, ਆਓ ਚੱਲ ਕਰਵਾਉਂਦੇ ਹਾਂ ਤੁਹਾਨੂੰ ਵੀਡੀਓ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਦੇ ਥੱਲੇ ਬਣੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਹੀ ਬੈਲ ਦੇ ਆਈਕੋਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ। ਬਾਕੀ ਆਓ ਚੱਲ ਮਰਾਉਂਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਤੇ।
ਵਾਹਿਗੁਰੂ ਜੀ ਕੀ ਫਤਿਹ। ਤਕਦੀਰ ਸਾਡੇ ਭਰਾ ਦੀ ਜਿਹੜੀ ਸ਼ਹੀਦੀ ਹੈ, ਜਿਹੜਾ ਖਨੌਰੀ ਬਾਰਡਰ ਤੇ ਡੁੱਲਿਆ ਹੋਇਆ ਖੂਨ ਹੈ, ਉਹ ਡੁੱਲੇ ਹੋਏ ਖੂਨ ਨੇ ਪੂਰੀ ਦੇਸ਼ ਦੀ ਕਿਸਾਨੀ ਦੀ ਤਕਦੀਰ ਬਦਲ ਕੇ ਰੱਖ ਦੇਣੀ ਹੈ। ਨੌਜਵਾਨ ਮੇਰੇ ਭਰਾਵੋ, ਮੇਰੇ ਵੀਰੋ, ਸਾਡੇ ਬਾਪੂ ਜਰਨੈਲ ਇੱਥੇ ਬੈਠੇ ਨੇ। ਬੁੱਢਾ ਦਲ ਤੇ ਤਰਨਾ ਦਲ ਦੀ ਗੱਲ ਕਰਦੇ ਆ, ਕਿਉਂਕਿ ਸਾਡੇ ਬਾਪੂ ਨੇ ਜਿਹੜੇ ਬੁੱਢੇ ਨੇਗੇ, ਇਹ ਬੁੱਢੇ ਜਰਨੈਲ ਨੇਗੇ, ਨੌਜਵਾਨ ਜਿਹੜੇ ਸਾਡੇ ਸਾਥੀ ਨੇਗੇ, ਉਹ ਬੜੇ ਜੋਸ਼ ਦੇ ਨਾਲ ਜਿਹੜੇ ਇਸ ਕਿਸਾਨੀ ਅੰਦੋਲਨ ਦੇ ਵਿੱਚ ਯੋਗਦਾਨ ਪਾ ਰਹੇ ਨੇਗੇ। ਪਰ ਵੀਰੋ, ਮੇਰੇ ਭਰਾਵੋ, ਜਿਵੇਂ ਸਰਕਾਰ ਦਾ ਪੂਰਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਕਿ ਨੌਜਵਾਨਾਂ ਦੀ ਕਿਵੇਂ ਜਿਹੜੀ ਆਵਾਜ਼ ਨੂੰ ਦਬਾਉਣਾ ਹੈ, ਨੌਜਵਾਨਾਂ ਨੂੰ ਕਿਵੇਂ ਜੇਲ੍ਹਾਂ ਦੇ ਵਿੱਚ ਸੁੱਟਣਾ ਹੈ, ਇਸ ਜਿਹੜੀ ਲੜਾਈ ਦੇ ਵਿੱਚ ਆਪਣਾ ਜਿਹੜਾ ਭਰਾ ਨਵਦੀਪ ਸਿੰਘ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਮੈਨੂੰ ਮਾਣ ਹੈ, ਮੈਨੂੰ ਪੂਰਾ ਵਿਸ਼ਵਾਸ ਆ ਸਾਡੇ ਬਾਪੂਆਂ ਦੇ ਉੱਪਰ ਕਿ ਉਸ ਭਰਾ ਨੂੰ ਬੜਾ ਜਲਦੀ ਜੇਲ੍ਹ ਦੇ ਵਿੱਚੋਂ ਬਾਹਰ ਲੈ ਕੇ ਆਉਣਗੇ, ਕਿਉਂਕਿ ਇਹਨਾਂ ਬਾਪੂਆਂ ਨੇ ਮੇਰੇ ਦੇ ਉੱਪਰ ਪੰਜਾਬ ਸਰਕਾਰ ਨੇ ਸੱਤ ਪਰਚੇ ਪਾਏ ਸੀਗੇ, ਬਿਨਾਂ ਸਰ ਤੋਂ ਜੇਲ੍ਹ ਦੇ ਵਿੱਚੋਂ ਬਾਹਰ ਲੈ ਕੇ ਆਂਦਾ। ਮੈਨੂੰ ਨੌਜਵਾਨਾਂ ਦਾ ਪੰਜਾਬ ਦੇ ਵਿੱਚ ਵੀ ਨੌਜਵਾਨ ਕੱਲ ਵੱਡੀ ਗਿਣਤੀ ਦੇ ਵਿੱਚ ਘਰੇ ਮਿਲਣ ਆਏ ਕਿ ਬਾਪੂਆਂ ਦੇ ਅੱਗੇ ਜਾ ਕੇ ਗੁਜ਼ਾਰਿਸ਼ ਕਰ, ਬੇਨਤੀ ਕਰ, ਕਿਉਂਕਿ ਨਵਦੀਪ ਨੂੰ ਪੰਜਾਬ ਦੇ ਵਿੱਚ ਵੀ ਵੱਡੀ ਮਾਤਰਾ ਦੇ ਵਿੱਚ ਲੋਕ ਪਿਆਰ ਕਰਦੇ ਨੇਗੇ। ਇਸ ਕਰਕੇ ਮੇਰੀ ਬਾਪੂ ਅੱਗੇ ਬੇਨਤੀ ਹੈ, ਕਿਉਂਕਿ ਬਾਪੂਆਂ ਨੇ ਵੈਸੇ ਪ੍ਰੋਗਰਾਮ ਅੱਜ ਦਾ ਕੱਲ ਤੱਕ ਦੇ ਹੀ ਦੇਣਾ, ਮੈਨੂੰ ਉਹਨਾਂ ਤੇ ਮਾਣ ਹੈ, ਕਿਉਂਕਿ ਨਵਦੀਪ ਬਹੁਤ ਵੱਡੀ ਜਿਹੜੇ ਨੌਜਵਾਨਾਂ ਦੀ ਅਗਵਾਈ ਕਰ ਰਿਹਾ ਹੈ। ਮੈਂ ਬਾਪੂ ਨੂੰ ਬੇਨਤੀ ਕਰਦਾ, ਅਸੀਂ ਨੌਜਵਾਨ ਪੰਜਾਬ ਦੇ ਵੀ ਸੜਕਾਂ ਬੰਦ ਕਰਾਂਗੇ ਤੇ ਹਰਿਆਣੇ ਦੇ ਵੀ ਸੜਕਾਂ ਬੰਦ ਕਰਾਂਗੇ। ਜਿਸ ਤਰ੍ਹਾਂ ਤੁਸੀਂ ਪ੍ਰੋਗਰਾਮ ਉਲੀਕੋਗੇ, ਜਿਹੜੇ ਜਿਹੜੇ ਸਾਡੇ ਲੋਕ ਜਿਹੜੇ ਜੇਲ੍ਹਾਂ ਦੇ ਵਿੱਚ ਡੱਕੇ ਜਾ ਰਹੇ ਨੇ, ਬੰਦ ਕੀਤੇ ਜਾ ਰਹੇ ਨੇਗੇ, ਤੁਸੀਂ ਵੱਡਾ ਪ੍ਰੋਗਰਾਮ ਜਦੋਂ ਅਸੀਂ ਦੇਤਾ ਤਾਂ ਅਸੀਂ ਸੜਕਾਂ ਦੇ ਉੱਪਰ ਸਰਕਾਰ ਦੇ ਜਿਹੜਾ ਅਸੀਂ ਨੱਕ ਦੇ ਵਿੱਚ ਦਮ ਲਿਆਵਾਂਗੇ। ਕਿਉਂ ਬਈ, ਤਿਆਰ ਹੋ ਨਵਦੀਪ ਬਾਹਰ ਲੈ ਕੇ ਆਉਣਾ? ਬਾਹਾਂ ਖੜੀਆਂ ਕਰਕੇ ਦੱਸੋ ਸਾਰੇ ਜਾਣੇ, ਜਿੰਨੇ ਵੀ ਸਾਰੇ।
ਜੇਲ੍ਹਾਂ ਦੇ ਵਿੱਚ ਸਾਡੇ ਅੰਦਰ ਨੇ। ਦੂਜੀ ਮੇਰੀ ਬੇਨਤੀ ਇਹ ਆ ਕਿ ਜਿਹੜੇ ਸਾਡੇ ਲੋਕ ਜਿਨ੍ਹਾਂ ਦੇ ਉੱਪਰ ਤਿੰਨ ਸੌ ਸੱਤ ਦੇ ਪਰਚੇ ਪਾਏ ਨੇਗੇ, ਸਾਡਾ ਭਰਾ ਸ਼ੁਭਕਰਨ ਚਲਾ ਗਿਆ, ਉਹਦੇ ਉੱਪਰ ਸਰਕਾਰ ਕੋਈ ਗੱਲ ਕਰਨ ਨੂੰ ਤਿਆਰ ਨਹੀਂ। ਜਿਹੜੀਆਂ ਲੀਡਰਾਂ ਦੀਆਂ ਜਿਹੜੀਆਂ ਸਾਜ਼ਿਸ਼ਾਂ ਨੇ, ਵੋਟਾਂ ਦਾ ਸਮਾਂ ਚੱਲ ਰਿਹਾ, ਆਪਾਂ ਪਿੰਡਾਂ ਦੇ ਵਿੱਚ ਇਹਨਾਂ ਨੂੰ ਸਵਾਲ ਕਰਨੇ ਆ, ਸਵਾਲਾਂ ਦੇ ਆਪਾਂ ਜਵਾਬ ਲੈਣੇ ਇਹਨਾਂ ਤੋਂ। ਜਿੰਨਾ ਟਾਈਮ ਅਸੀਂ ਇਹਨਾਂ ਨੂੰ ਸਵਾਲ ਨਹੀਂ ਕਰਾਂਗੇ, ਜਿੰਨਾ ਟਾਈਮ ਅਸੀਂ ਇਹਨਾਂ ਨੂੰ ਖੜ ਕੇ ਸਾਡੇ ਸਵਾਲ ਪੁੱਛਾਂਗੇ ਨਹੀਂ, ਓਨਾ ਟਾਈਮ ਸਾਡੇ ਮਸਲਿਆਂ ਦੇ ਹੱਲ ਹੋਣ ਵਾਲੇ ਨਹੀਂ ਹੈਗੇ। ਪੰਜਾਬ ਤੇ ਹਰਿਆਣਾ ਪੂਰੇ ਦੇਸ਼ ਦੀ ਕਿਸਾਨੀ ਬਚਾਉਣ ਲਈ ਲੜਾਈ ਲੜ ਰਹੇ ਨੇਗੇ। ਇਸ ਕਰਕੇ ਬੇਨਤੀ ਕਰਦੇ ਹਾਂ ਵੀ ਆਪਾਂ ਲੀਡਰਾਂ ਨੂੰ, ਰਾਜਨੀਤਿਕ ਲੀਡਰਾਂ ਨੂੰ ਸਾਰਿਆਂ ਨੂੰ ਪਿੰਡਾਂ ਦੇ ਵਿੱਚ ਸਵਾਲ ਕਰਦੇ ਆ, ਬੇਸ਼ੱਕ ਉਹ ਕਿਸੇ ਵੀ ਮਰਜ਼ੀ ਪਾਰਟੀ ਨਾਲ ਸੰਬੰਧ ਰੱਖਦੇ ਨੇ। ਬੀਜੇਪੀ ਇਕੱਲੀ ਸਾਡੀ ਦੁਸ਼ਮਣ ਨਹੀਂ ਹੈਗੀ, ਸਾਡੀਆਂ ਸਾਰੀਆਂ ਹੀ ਪਾਰਟੀਆਂ ਸਾਡੇ ਦੁਸ਼ਮਣ ਨੇ। ਬੇਸ਼ੱਕ ਪੰਜਾਬ ਦੇ ਵਿੱਚ ਗੱਲ ਕਰੀਏ, ਜਿਹੜੇ ਕਿ ਕਹਿੰਦੇ ਸੀਗੇ ਵੱਡੇ ਬਦਲਾਅ ਦੀ ਗੱਲ ਕਰਦੇ ਸੀਗੇ, ਉਹ ਵੀ ਕਈ ਬੀਜੇਪੀ ਦੀ ਝੋਲੀ ਦੇ ਵਿੱਚ ਬੈਠੇ ਨੇਗੇ। ਇੱਥੋਂ ਦੇ ਵੀ ਜਿਹੜੇ ਰਾਜਨੀਤਿਕ ਬੰਦੇ ਨੇਗੇ ਸਾਰੇ, ਜਦੋਂ ਇਹਨਾਂ ਨੇ ਕਿਸਾਨਾਂ ਦੇ ਉੱਪਰ ਜ਼ੁਲਮ ਕਰਨਾ, ਮਜ਼ਦੂਰਾਂ ਦੇ ਉੱਪਰ ਜ਼ੁਲਮ ਕਰਨਾ, ਸਾਰੇ ਸਾਰੇ ਇਕੱਠੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਵੀ ਸਵਾਲ ਕਰਨੇ ਆ ਤੇ ਨਵਦੀਪ ਨੂੰ ਵੀ ਆਪਾਂ ਬਾਹਰ ਲੈ ਕੇ ਆਉਣਾ। ਜਿੰਨੇ ਵੀ ਸਾਡੇ ਵੀਰ ਨੇਗੇ, ਉਹਨਾਂ ਨੂੰ ਸਾਰਿਆਂ ਨੂੰ ਆਪਾਂ ਬਾਹਰ ਲੈ ਕੇ ਆਉਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਲੇ ਬੁਲਾਰੇ ਕ੍ਰਿਸ਼ਨ।